ਆ ਗਈ ਸੁਣ ਯਾਰ ਦੀ ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਬਹੁਤ ਵਧੀਆ ਜੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਰਾਂ, punjabiyat di Awaaz ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਦੇ ਉੱਤੇ ਅਸੀਂ ਪਹੁੰਚੇ ਹਾਂ ਪਿੰਡ ਆਦਮਪੁਰਾ। ਆਦਮਪੁਰਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਇਹ ਪਿੰਡ ਨਛੱਤਰ ਛੱਤੇ ਦਾ ਇੱਕ ਜੱਦੀ ਪਿੰਡ ਹੈ। ਅੱਜ ਤੁਹਾਡੀ ਗੱਲਬਾਤ ਕਰਾਵਾਂਗੇ ਉਹਨਾਂ ਦੀ ਪੈੜ ਕਦਮਾਂ ਦੇ ਵਿੱਚ ਚੱਲਦੇ ਹੋਏ ਉਹਨਾਂ ਦੇ ਛੋਟੇ ਭਰਾ ਹਰਬੰਸ ਛੱਤੇ ਨਾਲ। ਚੱਲਦੇ ਆ, ਪਹਿਲਾਂ ਦਿਖਾਉਂਦੇ ਆ ਤੁਹਾਨੂੰ ਉਹਨਾਂ ਦਾ ਜਿਹੜਾ ਘਰ ਹੈ ਉਹਦੇ ਬਾਰੇ, ਉਹ ਅੱਗੇ ਜਾ ਕੇ ਉਹਨਾਂ ਨਾਲ ਕਰਾਂਗੇ ਗੱਲਬਾਤ। ਪਹਿਲਾਂ ਦਿਖਾਉਂਦੇ ਆ ਉਹਨਾਂ ਨੂੰ ਤੁਹਾਡੇ ਘਰ ਦੀਆਂ ਤਸਵੀਰਾਂ। ਇਹ ਹੈ ਉਹਨਾਂ ਦਾ ਘਰ। ਇੱਥੋਂ ਐਂਟਰੀ ਕਰਕੇ ਆ ਤੇ ਅੱਗੇ ਸਾਹਮਣੇ ਲਿਖਿਆ ਹੋਇਆ ਹੈ ਜਿਹੜਾ ਉਹਨਾਂ ਦਾ ਨਛੱਤਰ ਛੱਤੇ ਦੀ ਪੁਰਾਣੀ ਯਾਦ।
ਸਾਉਣ ਦੀ ਝੜੀ ਵਾਲੇ।
ਕਿਵੇਂ ਚੱਲਦੇ ਆ ਘਰ ਦੀ ਕਬੀਲਦਾਰੀ?
ਵਧੀਆ, ਵਧੀਆ।
ਅੱਛਾ, ਜੇ ਆਪਾਂ ਗੱਲ ਕਰੀਏ, ਤੁਹਾਨੂੰ ਗੀਤਕਾਰੀ ਦੇ ਗਾਇਕੀ ਦੇ ਵਿੱਚ ਮੇਰਾ ਖਿਆਲ ਲਗਭਗ 30 ਸਾਲ ਦੇ ਕਰੀਬ ਹੋ ਗਿਆ।
ਹਾਂਜੀ, ਹਾਂਜੀ।
ਤੇ ਕੀ ਤਜਰਬਾ ਖੱਟਿਆ 30 ਸਾਲਾਂ ਦੇ ਵਿੱਚ?
ਤਜਰਬਾ ਬਸ ਕੋਈ ਨਹੀਂ ਜੀ।
ਅੱਛਾ, ਕਿਸੇ ਨੇ ਬਾਂਹ ਫੜੀ?
ਨਾ, ਨਾ, ਕਿਸੇ ਨੇ ਨਹੀਂ ਬਾਂਹ ਫੜੀ।
ਅੱਛਾ, ਕਹਿਣ ਦਾ ਮਤਲਬ ਸਿੱਖਿਆ ਹੀ ਹੈ।
ਹਾਂ, ਸਿੱਖਿਆ ਹੀ ਹੈ।
ਅੱਛਾ, ਬੱਚੇ, ਜੇ ਆਪਾਂ ਗੱਲ ਕਰੀਏ ਇੱਕ ਬੱਚਿਆਂ ਬਾਰੇ, ਤੇ ਬੱਚੇ ਕੀ ਕਰ ਰਹੇ ਅੱਗੇ?
ਬੱਚੇ ਤਾਂ ਜੀ ਇੱਕ ਮੁੰਡਾ 12 ਪੜ੍ਹ ਕੇ ਬਸ ਕਾਗਜ਼ ਕੂਗਜ਼ ਭਰੀ ਜਾਂਦਾ, ਕੋਈ ਹਜੇ ਕਿਸਮਤ ਨੇ ਸਾਥ ਨਹੀਂ ਦਿੱਤਾ, ਤੇ ਗਾਉਂਦਾ ਬਹੁਤ ਸੋਹਣਾ।
ਅੱਛਾ, ਤੁਸੀਂ ਲੰਬੇ ਸਮੇਂ ਤੋਂ ਗਾ ਰਹੇ ਹੋ, ਤੁਸੀਂ ਮਤਲਬ ਜਦੋਂ ਤੁਸੀਂ ਸ਼ੁਰੂ ਦੇ ਵਿੱਚ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਸੀ, ਕਿਹਨੂੰ ਆਦਰਸ਼ ਮੰਨ ਲੈ ਕੇ ਚੱਲੇ ਸੀ ਉਸਤਾਦ ਬਾਰੇ?
ਉਸਤਾਦ ਜੀ ਪੰਜਾਬ ਦੇ ਉੱਘੇ ਢਾਡੀ ਸਾਡੇ ਉਸਤਾਦ ਜੀ ਗੁਰਬਖਸ਼ ਸਿੰਘ ਅਲਬੇਲਾ। ਜਦੋਂ ਬ੍ਰਦਰ ਦੀ ਡੈਥ ਹੋਈ, ਉਹਨਾਂ ਨੇ ਭੋਗ ਤੇ ਬੋਲੇ ਸੀ ਵੀ ਮੈਂ ਇਹਨਾਂ ਦੇ ਛੋਟੇ ਭਾਈ ਨੂੰ ਸਿਖਾਊਂਗਾ। ਫਿਰ ਮੈਂ 7 ਸਾਲ ਉਹਨਾਂ ਤੋਂ ਸਿੱਖਿਆ।
ਅੱਛਾ, ਜਦੋਂ ਤੁਸੀਂ ਉੱਥੇ ਸਿੱਖਦੇ ਸੀ ਉਹਨਾਂ ਕੋਲੇ, ਉਹਨਾਂ ਨੇ ਮਤਲਬ ਕੋਈ ਉਪਰਾਲਾ ਕੀਤਾ ਤੁਹਾਨੂੰ ਉੱਪਰ ਲੈ ਕੇ ਜਾਣ ਦਾ?
ਹਾਂਜੀ, ਹਾਂਜੀ, ਉਹਨਾਂ ਨੇ ਦੋ ਟੇਪਾਂ ਕਰਾਈਆਂ ਮੇਰੀਆਂ ਪੈਲ ਕੰਪਨੀ ਦੇ ਵਿੱਚ, ਚੰਨ ਵਰਗੀ ਤਸਵੀਰ, ਅੱਛਾ, ਤੇਰੇ ਪਿਆਰ ਵਿੱਚ।
ਅੱਛਾ, ਜਦੋਂ ਤੋਂ ਮਤਲਬ ਤੁਸੀਂ ਸਟੇਜਾਂ ਤੇ ਗਾਉਂਦੇ ਹੋ, ਆਮ ਤੌਰ ਤੇ ਤੁਸੀਂ ਗਾਉਂਦੇ ਹੋ, ਤੁਸੀਂ ਇੱਕ ਆਪਦੇ ਵੱਡੇ ਭਰਾ ਦੀ ਸੋਚ ਨੂੰ ਲੈ ਕੇ ਚੱਲਦੇ ਹੋ ਨਛੱਤਰ ਛੱਤੇ ਦੀ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਜਦੋਂ ਵੀ ਗੀਤ ਗਾਉਂਦੇ ਹੋ, ਤੁਸੀਂ ਪਹਿਲ ਵੀ ਜਿਹੜੀ ਆ ਉਹ ਨਛੱਤਰ ਛੱਤੇ ਦੇ ਗੀਤ ਤੋਂ ਕਰਦੇ ਹੋ। ਹਰਬੰਸ ਛੱਤਾ ਵੀ ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਹੈਗਾ। ਜਦੋਂ ਆਪਾਂ ਗੱਲ ਕਰੀਏ ਨਛੱਤਰ ਛੱਤੇ ਦੀ, ਉੱਥੇ ਲੋਕ ਤੁਹਾਨੂੰ ਚਾਹੁੰਦੇ ਆ।
ਹਾਂਜੀ, ਹਾਂਜੀ। ਹਾਂ, ਚਾਹੁੰਦੇ ਆ।
ਕੀ ਤੁਸੀਂ ਕਦੇ ਇਹ ਕੋਸ਼ਿਸ਼ ਕੀਤੀ ਹੈ ਵੀ ਨਛੱਤਰ ਛੱਤੇ ਨੂੰ ਹਟ ਕੇ ਕਿ ਆਪ ਦਾ ਇੱਕ ਫੇਸ ਬਣਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਵੀ ਤੁਸੀਂ ਕਦੇ ਇਹ ਸੋਚਿਆ ਹੋਵੇ ਯਾਰ ਹਰ ਵਾਰ ਨਛੱਤਰ ਛੱਤੇ ਦੇ ਨਾਂ ਨਾਲ ਤਾਂ ਮੈਂ ਚੱਲੀ ਜਾਂਦਾ, ਵੀ ਕਦੇ ਤੁਸੀਂ ਇਹ ਕੋਸ਼ਿਸ਼ ਕੀਤੀ ਹੈ ਤੁਸੀਂ ਆਪ ਦਾ ਫੇਮ ਬਣਾਉਣ ਦੀ ਕੋਈ?
ਆਪ ਦਾ ਫੇਮ ਤਾਂ ਇਉਂ ਆ ਜੀ, ਜਿਵੇਂ ਹੁਣ ਹਸਨ ਮਾਨਕ ਹੈ ਤੇ ਉਹ ਮਾਨਕ ਸਾਹਿਬ ਦੇ ਗੀਤਾਂ ਨਹੀਂ ਚੱਲੀ ਜਾਂਦਾ।
ਹਾਂ।
ਤੇ ਫਿਰ ਵੀ ਸਾਡਾ ਤਾਂ ਭਰਾ ਖੂਨ ਆ ਸਾਡਾ।
ਹਾਂ।
ਤੇ ਇੱਕ ਆਵਾਜ਼ ਰਲਦੀ ਆ, ਕੀ ਕਰਿਆ ਜਾਵੇ।
ਹਾਂ, ਹਾਂ।
ਹਾਂਜੀ, ਹਾਂਜੀ।
ਤੇ ਜੇ ਆਪਾਂ ਗੱਲ ਕਰੀਏ, ਅੱਜ ਤੱਕ ਤੁਹਾਡੇ ਕਿੰਨੀਆਂ ਕੈਸਟਾਂ ਜੀ?
ਮੇਰੀਆਂ ਚਾਰ ਟੇਪਾਂ ਆਈਆਂ ਜੀ, ਹੁਣ ਸਿੰਗਲ ਟਰੈਕ ਵਾਹਵਾ ਆ ਗਏ ਪੰਜ ਛੇ।
ਅੱਛਾ, ਜੇ ਹੁਣ ਆਪਾਂ
ਇੱਕ ਮੇਰਾ ਸੌਂਗ ਆ ਰਿਹਾ ਥੋੜੇ ਦਿਨਾਂ ਤਾਈਂ।
ਅੱਛਾ, ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ ਨਛੱਤਰ ਛੱਤੇ ਦੇ ਗੀਤ ਤੋਂ, ਰੁੱਤ ਪਿਆਰ ਦੀ ਇੱਕ ਫੇਵਰੇਟ ਗੀਤ ਹੈ, ਉਹਦੀਆਂ ਦੋ ਲਾਈਨਾਂ।
ਮੁਹੱਬਤ। ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵਹਿਣ ਬਣ ਚੋਵੇ। ਤੇਰੀਆਂ ਪੌਣਾਂ ਜ਼ਖਮ ਅਚੇੜੇ, ਅਸੀਂ ਰੱਖਦੇ ਮਸਾਂ ਲਕੋਵੇ। ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੁਣ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਬਹੁਤ ਵਧੀਆ। ਜੇ ਆਪਾਂ ਗੱਲ ਕਰੀਏ ਨਛੱਤਰ ਛੱਤੇ ਦੇ ਗੀਤ ਤਾਂ ਤੁਸੀਂ ਆਉਣ, ਤੁਹਾਡੇ ਕੋਲੇ ਹੋਰ ਗੀਤਕਾਰਾਂ ਦੇ ਗੀਤ ਵੀ ਹੈ ਜਿਹੜੇ ਤੁਹਾਡੇ ਕੋਲੇ ਆਏ ਆ, ਤੁਸੀਂ ਰਿਕਾਰਡ ਵੀ ਕਰਾਇਆ। ਕੀ ਤੁਸੀਂ ਕੋਸ਼ਿਸ਼ ਕੀਤੀ ਆ ਵੀ ਕਦੇ ਸਟੇਜ ਤੇ ਕਿਤੇ ਹੋਰ ਕਲਾਕਾਰ ਦਾ ਗਾਣਾ ਗਾਇਆ ਹੋਵੇ?
ਨਹੀਂ ਜੀ, ਹੋਰ ਕਿਸੇ ਕਲਾਕਾਰ ਦਾ, ਬਾਹਰ ਅਖਾੜਾ ਲਾਉਣ ਵੀ ਜਾਈਦਾ ਤਾਂ ਫਿਰ ਹਮੇਸ਼ਾ ਬ੍ਰਦਰ ਦੇ ਗੀਤਾਂ ਦੇ ਪੈਂਦੇ।
ਅੱਛਾ, ਆਪਣੇ ਬ੍ਰਦਰ ਦੀ ਸੋਚ ਦੇ ਮੁਤਾਬਕ ਹੀ ਚੱਲਦਾ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਵਧੀਆ ਗੱਲ ਹੈ। ਇਹ ਵੀਰ ਕਹਿੰਦੇ ਅਸੀਂ ਆਪਦੇ ਬ੍ਰਦਰ ਨਛੱਤਰ ਛੱਤੇ ਦੀ ਸੋਚ ਤੇ ਚੱਲਦੇ ਆ। ਅੱਛਾ, ਜੇ ਮਤਲਬ ਕਿ ਤੁਹਾਨੂੰ ਕੋਈ ਸਿਫਾਰਿਸ਼ ਕਰਦਾ ਯਾਰ ਫਲਾਣੇ ਦਾ ਸੁਣਾ ਦੇ?
ਨਾ, ਆਉਂਦਾ ਹੀ ਨਹੀਂ ਗੀਤ।
ਅੱਛਾ, ਆਉਂਦਾ ਹੀ ਨਹੀਂ। ਇਹ ਕਹਿੰਦੇ ਵੀ ਸਾਨੂੰ, ਚਲੋ ਆਪਾਂ ਕਹਿਣਾ ਆਪਣੀ ਸੋਚ ਹੈ ਵੀ ਆਪਾਂ ਇੱਕ ਜਗ੍ਹਾ ਤੇ। ਅੱਛਾ, ਜੇ ਗੱਲ ਕਰੀਏ ਅੱਜ ਤੱਕ ਤੁਹਾਡੇ ਕੋਲ ਕਿੰਨੇ ਕੁ ਗੀਤਕਾਰਾਂ ਦੇ ਗੀਤ ਆ ਜਿਹੜੇ ਆਏ ਆ?
ਗੀਤ ਤੇ ਬਹੁਤ ਗੀਤ ਆਏ ਆ ਜੀ, ਪਰ ਹੁਣ ਆਪ ਤਾਂ ਕਰਾ ਨਹੀਂ ਸਕਦੇ ਜੀ, ਅਗਲਾ ਜਿਹੜਾ ਖਰਚਾ ਕਰਦਾ ਉਹ ਤਾਂ ਗੀਤ ਕਰ ਦੇਈਦਾ।
ਅੱਛਾ, ਜਿਵੇਂ ਹੁਣ ਖਰਚੇ ਦੀ ਗੱਲ ਆ ਗਈ, ਆਪਾਂ ਇੱਕ ਗੱਲ ਕਰਦੇ ਆ।
ਹਾਂਜੀ, ਹਾਂਜੀ।
ਦੇਖੋ, ਕਈ ਵਾਰੀ ਕੀ ਹੁੰਦਾ ਹੈ, ਆਪਾਂ ਚਾਰ ਪੈਸੇ ਆਪ ਵੀ ਇਕੱਠੇ ਕਰ ਲੈਂਦੇ ਆ, ਕੋਈ ਗੀਤਕਾਰ ਭਰਾ ਵੀ ਕਰ ਲੈਂਦਾ ਹੈ।
ਹਾਂਜੀ, ਹਾਂਜੀ।
ਠੀਕ ਹੈ, ਕਈ ਵਾਰੀ ਚਲੋ ਕੋਈ ਹੈਲਪ ਵੀ ਹੋ ਜਾਂਦੀ ਹੈ। ਕੋਈ ਇਹੋ ਜਿਹਾ ਚਾਂਸ ਹੋਇਆ ਵੀ ਤੁਸੀਂ ਪੈਸੇ ਵੀ ਲਾਤੇ ਹੋਣ ਤੇ ਤੁਹਾਡੇ ਨਾਲ ਕੋਈ ਮਤਲਬ ਕਿ ਆਪਾਂ ਧੋਖਾਧੜੀ ਤਾਂ ਨਹੀਂ ਕਹਿ ਸਕਦੇ ਵੀ ਤੁਹਾਡੇ ਨਾਲ ਚੀਟਿੰਗ ਵੀ ਹੋਈ ਹੋਵੇ?
ਨਹੀਂ ਜੀ, ਕੋਈ ਨਹੀਂ ਹੋਇਆ ਅੱਜ ਤੱਕ। ਜਿੰਨੇ ਗੀਤਕਾਰਾਂ ਨੇ, ਭਿੰਦਰ ਹੈ ਸਿੱਖਾਂ ਵਾਲੇ ਵਾਲਾ, ਉਹਨੇ ਵਿਚਾਰੇ ਨੇ ਖਰਚਾ ਕੀਤਾ ਰੁੱਤ ਪਿਆਰ ਦੀ ਟੂ ਤੇ, ਤੇ ਤਿੰਨ ਚਾਰ ਮੈਂ ਤੇ ਗੀਤ ਕਰਾਇਆ ਸੌਂਗ ਰੁੱਤ ਪਿਆਰ ਦੀ ਟੂ ਤੇ ਜਾਂ ਰੁੱਤ ਪਿਆਰ ਦੀ ਟੂ ਜਾਂ ਸੱਜਣਾ ਦੀ ਟੂ, ਉਹਨੇ ਕਰਿਆ ਖਰਚਾ, ਉਹਨੇ ਕਰਿਆ ਸਾਰਾ।
ਅੱਛਾ, ਜਿਵੇਂ ਤੁਸੀਂ ਰੁੱਤ ਪਿਆਰ ਦੀ ਤਾਂ ਤੁਹਾਡਾ ਇੱਕ ਫੇਵਰੇਟ ਗੀਤ ਹੈ, ਤੁਸੀਂ ਕਈ ਵਾਰ ਸਟੇਜਾਂ ਤੇ ਡਿਊਟ ਵੀ ਗਾਉਂਦੇ ਹੋ ਜੋੜੀ ਨਾਲ, ਤੇ ਉੱਥੇ ਮਤਲਬ ਕਿ ਕੋਈ ਚਲੋ ਅੱਜ ਆਪਣੇ ਕੋਲੇ ਨਹੀਂ ਹੈ ਕੋਈ ਡਿਊਟ ਦੀਆਂ ਦੋ ਲਾਈਨਾਂ।
ਹਾਂਜੀ ਹਾਂਜੀ, ਹਾਂ ਹਾਂਜੀ। ਡਿਊਟ ਮੇਰੀ ਆਈ ਸੀ ਕੈਸਟ ਪੇਪਰਾਂ ਤੋਂ ਬਾਅਦ, ਉਹਦੇ ਤੋਂ ਮੈਂ ਤੁਹਾਨੂੰ ਸੁਣਾਉਣਾ।
ਠੀਕ ਹੈ
ਫਿਰ ਮੈਂ ਤੁਹਾਨੂੰ ਬਾਈ ਦਾ ਹੀ ਸੌਂਗ ਸੁਣਾਉਂਦਾ ਡਿਊਟ।
ਬਾਈ, ਤਾਂ ਬਾਈ ਦਾ ਸੁਣਾ ਦਿਓ।
ਹੋ ਯਾਰੀ ਵਿੱਚ ਲਾਭ ਹੋਵੰਦਾ ਨਾ ਚੰਨਿਆ, ਮੈਂ ਨਾ ਕਿਸੇ ਫੜਗੇ ਦਾ ਕਹਿਣਾ ਮੰਨਿਆ। ਸਕਿਆਂ ਭਰਾਵਾਂ ਤੋਂ ਜ਼ਮੀਨ ਵੰਡ ਕੇ ਨੀ ਤੇਰੇ ਮਾਰੇ ਨੇ ਚਵਾਰਾ ਪਾਇਆ। ਹੜੀਪਾ ਸੌਂ ਜਾ ਮੇਰੀ, ਸੌਂ ਜਾ ਮੇਰੀ ਬਿੱਲੋ ਰਾਣੀਏ ਨੀ ਪੂਰਾ 3500 ਪਲੰਗ ਤੇ ਲਾਇਆ। ਸੌਂ ਜਾ ਮੇਰੀ, ਸੌਂ ਜਾ ਮੇਰੀ ਬਿੱਲੋ ਰਾਣੀਏ ਨੀ ਪੂਰਾ 3500 ਪਲੰਗ ਤੇ ਲਾਇਆ।
ਬਹੁਤ ਵਧੀਆ, ਬਹੁਤ ਵਧੀਆ। ਤੇ ਕਹਿਣ ਦਾ ਮਤਲਬ ਜੇ ਹੁਣ ਆਪਣੇ ਨਾਲ ਕੋਈ ਬੀਬਾ ਗਾਉਂਦੀ ਤੇ ਹੋਰ ਵੀ ਇੱਕ ਵਧੀਆ ਬਣ ਜਾਂਦਾ। ਤੇ ਆਪਾਂ ਜੇ ਗੱਲ ਕਰੀਏ ਵੀ ਆਉਣ ਵਾਲਾ ਜਿਹੜਾ ਕੋਈ ਤੁਹਾਡਾ ਵੱਡਾ ਪ੍ਰੋਜੈਕਟ ਹੈ, ਆਪਾਂ ਨੂੰ ਉਮੀਦ ਹੋਵੇ ਵੀ ਆਪਾਂ ਨੂੰ ਇਹ ਪ੍ਰੋਜੈਕਟ ਉੱਪਰ ਲੈ ਕੇ ਜਾਊ, ਕੋਈ ਪ੍ਰੋਜੈਕਟ ਇਹੋ ਜਿਹਾ
ਹਾਂਜੀ ਹਾਂਜੀ। ਪ੍ਰੋਜੈਕਟ ਜੀ ਮੇਰਾ ਸੌਂਗ ਆਉਣ ਵਾਲਾ ਮੁਹੱਬਤਾਂ, ਸੋਨੀ ਆਕਲਗੇ ਦਾ ਲਿਖਿਆ ਹੋਇਆ, ਤੇ ਉਹ ਮੈਂ ਤੁਹਾਨੂੰ ਅੱਜ ਨਹੀਂ ਸੁਣਾਉਣਾ, ਉਹਨਾਂ ਨੇ ਮੈਨੂੰ ਆਖਿਆ ਸੀ।
ਕਿਹਦਾ ਲਿਖਿਆ? ਅੱਛਾ ਅੱਛਾ, ਦੇਖੋ ਕਈ ਵਾਰੀ ਕੀ ਹੁੰਦਾ ਨਾ, ਜਿਹੜੀ ਚੀਜ਼ ਆਉਣ ਵਾਲੀ ਹੈ ਉਹਨੂੰ ਆਪਾਂ ਪਹਿਲਾਂ ਆਊਟ ਨਹੀਂ ਕਰਦੇ ਤਾਂ ਕਿ ਵੀ ਉਹ ਲੀਕ ਨਾ ਹੋ ਜੇ।
ਹਾਂਜੀ ਹਾਂਜੀ ਹਾਂਜੀ, ਠੀਕ ਨਾ ਜੀ।
ਦੇਖੋ ਕਹਿੰਦੇ ਚੋਰ ਨਾਲੋਂ ਚਤਰਾਈ ਪਹਿਲਾਂ ਬਚੀ ਹੁੰਦੀ।
ਹਾਂਜੀ, ਜਿੱਦਾਂ ਪਹਿਲਾਂ ਜੀ। ਹਾਂਜੀ,
ਠੀਕ ਹੈ, ਹੋਰ ਕੋਈ ਨਵੀਂ ਤਾਜ਼ੀ?
ਉਹ ਠੀਕ ਠਾਕ ਜੀ, ਵਧੀਆ।
ਅੱਛਾ, ਇੱਕ ਕੋਈ ਤੁਹਾਡਾ ਹੋਰ ਕੋਈ ਫੇਵਰੇਟ ਗੀਤ ਜਿਹੜਾ ਤੁਹਾਨੂੰ ਮਤਲਬ ਕਿ ਨਛੱਤਰ ਛੱਤੇ ਤੋਂ ਹਟ ਕੇ ਥੋੜਾ ਤੁਸੀਂ ਆਪ ਤਿਆਰ ਕੀਤਾ ਹੋਵੇ?
ਮੈਂ ਸੌਂਗ ਸੁਣਾਉਣਾ ਜੀ ਤੁਹਾਨੂੰ, ਮੇਰਾ ਆਪਦਾ ਸੌਂਗ ਸੀਗਾ ਆਇਆ।
ਉਹ ਤੁਰੇ ਸੱਪਣੀ ਦੀ ਤੋਰ ਪਹਿਲਾਂ ਭੁੱਲ ਜਾਂਦੇ ਮੋਰ, ਮੁੰਡੇ ਮਾਰਦੇ ਖੁੰਡਾਂ ਦੇ ਉੱਤੇ ਸੀਟੀਆਂ ਤੇ ਅੰਬਰਾਂ ਚੋਂ ਅੱਗ ਵਰਦੀ। ਚੁੰਨੀ ਲੈ ਕੇ ਪਟੋਲਾ ਸੌਰੀ ਚੱਲਿਆ ਤੇ ਮਿੱਤਰਾਂ ਦੀ ਪੱਗ ਵਰਗੀ। ਚੁੰਨੀ ਲੈ ਕੇ ਪਟੋਲਾ ਸੌਰੀ ਚੱਲਿਆ ਤੇ ਮਿੱਤਰਾਂ ਦੀ ਪੱਗ ਵਰਗੀ। ਤਾਹੀਂ ਦੋੜੇ ਦਾ ਨਖਾਰ ਗੋਰੇ ਰੰਗ ਤੇ ਕੱਚੇ ਦੁੱਧ ਪੀਤੇ ਹੋਣਗੇ। ਕੋਈ ਐਵੇਂ ਤਾਂ ਨੀ ਭਾਗਾਂ ਵਾਲਾ ਲੈ ਗਿਆ ਤੇ ਮੋਤੀ ਪੁੰਨ ਕੀਤੇ ਹੋਣਗੇ। ਨੀਤਾਂ ਖੋਟੀਆਂ ਦਿਲਾਂ ਦੇ ਜਿਹੜੇ ਕਾਲੇ ਤੇ ਕਿੱਥੋਂ ਮਿਲੇ ਝੱਗ ਵਰਗੀ। ਚੁੰਨੀ ਲੈ ਕੇ ਪਟੋਲਾ ਸੌਰੀ ਚੱਲਿਆ ਤੇ ਮਿੱਤਰਾਂ ਦੀ ਪੱਗ ਵਰਗੀ। ਚੁੰਨੀ ਲੈ ਕੇ ਪਟੋਲਾ ਸੌਰੀ ਚੱਲਿਆ ਤੇ ਮਿੱਤਰਾਂ ਦੀ ਪੱਗ ਵਰਗੀ।
ਬਹੁਤ ਵਧੀਆ ਵਧੀਆ। ਅੱਛਾ, ਜੇ ਹਰਬੰਸ ਆਪਾਂ ਗੱਲ ਕਰੀਏ ਵੀ ਦੇਖੋ ਆਪਣਾ ਬ੍ਰਦਰ ਹੈ, ਤੁਹਾਡੀ ਸੋਚ ਹੈ, ਤੁਹਾਡੇ ਬਰਾਬਰ ਦੇ ਨਾਲ ਜੇ ਆਪਾਂ ਗੱਲ ਕਰੀਏ ਵੀ ਤੁਹਾਡੇ ਫੇਵਰੇਟ ਕਲਾਕਾਰ, ਦੇਖੋ ਛੱਤਾ ਤਾਂ ਤੁਹਾਡਾ ਫੇਵਰੇਟ ਕਲਾਕਾਰ ਹੈਗਾ ਹੀ ਹੈਗਾ।
ਹਾਂਜੀ ਹਾਂਜੀ ਹਾਂਜੀ
ਉਹ ਤਾਂ ਆਪਣਾ ਘਰ ਦਾ ਇੱਕ ਮੈਂਬਰ ਹੈ। ਜੇ ਆਪਾਂ ਕਿਸੇ ਤੁਹਾਡੇ ਹੋਰ ਫੇਵਰੇਟ ਦੀ ਗੱਲ ਕਰੀਏ, ਕਿਹਨੂੰ ਮੰਨਦੇ ਹੋ ਫੇਵਰੇਟ ਕਲਾਕਾਰ?
ਫੇਵਰੇਟ ਤਾਂ ਜੀ ਮੈਂ ਤਾਂ ਚਮਕੀਲਾ ਸਾਹਿਬ ਨੂੰ ਬਹੁਤ ਸੁਣ ਕੇ ਖੁਸ਼।
ਅੱਛਾ, ਚਮਕੀਲੇ ਦਾ ਨਾਂ ਜਦੋਂ ਆਉਂਦਾ ਉਦੋਂ ਮਤਲਬ ਕਿ ਵੀ ਜਦੋਂ ਆਪਾਂ ਚਮਕੀਲੇ ਦਾ ਨਾਂ ਲੈ ਲਈਏ, ਮੈਨੂੰ ਐ ਲੱਗਦਾ ਵੀ ਹਰੇਕ ਦੇ ਮੂੰਹ ਤੇ ਇੱਕ ਖੁਸ਼ੀ ਜੀ ਆ ਜਾਂਦੀ ਹੈ।
ਹਾਂਜੀ ਹਾਂਜੀ, ਕਿਆ ਬਾਤਾਂ ਸੀ ਉਹ ਬੰਦਾ। ਹਾਂਜੀ ਹਾਂਜੀ ਹਾਂਜੀ।
ਚਲੋ ਬਹੁਤ ਚਮਕੀਲੇ ਦਾ ਗਾਇਆ ਕਦੇ ਕੋਈ?
ਕਿਆ ਬਾਤਾਂ ਕਹਿ ਗਏ। ਨਹੀਂ ਗਾਇਆ ਤਾਂ ਹੈ ਨਹੀਂ ਗਾ।
ਅੱਛਾ, ਕੋਈ ਦੋ ਲਾਈਨਾਂ ਯਾਦ ਹੋਣ।
ਸੁਣਾ ਦਿੰਦੇ ਹਾਂ।
ਤੂੰ ਜ਼ੋਰ ਗਰੀਬਾਂ ਦਾ ਮਾਰੀ ਝਿੜਕ ਸੋਹਣਿਆ ਮੁੜ ਗਏ, ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ। ਤਾਰ ਫਿਰ ਗਈ ਸੀਨੇ ਵੇ, ਤੈਂ ਗੱਲ ਹੱਸਦਿਆਂ ਹੱਸਦਿਆਂ ਕਹੀ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਹਾਏ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਦੋ ਦਿਲ ਤਾਂ ਜੁੜ ਗਏ ਨੀ, ਹੀਰਗੇ ਨਹੀਂ ਮਿਲੀ ਜੁੜੀਆਂ ਤਕਦੀਰਾਂ, ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਬਿਲਕਦੀਆਂ ਹੀਰਾਂ। ਸੁਣ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਢੇਰੀ, ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੀ। ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੀ।
ਬਹੁਤ ਵਧੀਆ ਲੱਗਿਆ। ਇੱਕ ਮੈਨੂੰ ਥੋੜਾ ਜਿਹਾ ਇੱਕ ਮੇਰੇ ਮਨ ਦੇ ਵਿੱਚ ਜਿਹੜੀ ਇੱਕ ਕੁਤਕੁਤੀ ਜਿਹੀ ਉੱਠਦੀ ਹੈ ਵੀ ਤੁਸੀਂ ਗਾਇਆ ਤਾਂ ਚਮਕੀਲੇ ਦਾ, ਲੇਕਿਨ ਜਿਹੜੇ ਤੁਸੀਂ ਉਹ ਆਪਦੇ ਭਰਾ ਦੀ ਜਿਹੜੀ ਹੈ ਸੋਚ ਹੈ ਤੇ ਆਵਾਜ਼ ਉਵੇਂ ਲੱਗਦੀ ਹੈ ਜਿਵੇਂ ਹਰਬੰਸ ਦੀ ਹੋਵੇ, ਨਛੱਤਰ ਦੀ ਹੋਵੇ।
ਹਾਂਜੀ ਹਾਂਜੀ ਹਾਂ ਹਾਂ, ਹਾਂਜੀ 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 ਹਾਂਜੀ
ਅੱਛਾ, ਜੇ ਆਪਾਂ ਗੱਲ ਕਰੀਏ ਵੀ ਅਸੀਂ ਜਦੋਂ ਕਈ ਵਾਰੀ ਬੈਠੇ ਹੁੰਦੇ ਨਾ, ਯਾਦ ਵੀ ਆਉਂਦੀ ਹੈ, ਇੱਕ ਤੁਹਾਡਾ ਪਿਛਲੇ ਕਾਫੀ ਸਮਾਂ ਪਹਿਲਾਂ ਇੱਕ ਗੀਤ ਆਇਆ ਸੀ, ਕੱਲਾ ਕੱਲੀ ਨੂੰ ਟੱਕਰਦਾ ਮਰ ਕੇ।
ਹਾਂਜੀ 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 ਹਾਂਜੀ।
ਉਹ ਮਤਲਬ ਕਿ ਜਦੋਂ ਮੈਂ ਕਹੀ ਵਾਰੀ ਅਸੀਂ ਯਾਰ ਦੋਸਤਾਂ ਤੋਂ ਬੈਠੇ ਹੁੰਦੇ ਹਾਂ, ਉਹ ਤੇ ਅਸੀਂ ਉਹਦਾ ਜ਼ਿਕਰ ਜ਼ਰੂਰ ਕਰਦੇ ਹਾਂ, ਉਹਦੀਆਂ ਦੋ ਲਾਈਨਾਂ ਜ਼ਰੂਰ ਸੁਣਾ ਦਿਓ।
ਅੱਛਾ ਅੱਛਾ ਅੱਛਾ। ਜ਼ਰੂਰ ਜੀ ਜ਼ਰੂਰ।
ਹਾਏ ਮਰ ਜਾਣੀ ਨੂੰ ਮਾਰ ਮੁਕਾ ਗਈ, ਇੱਕੋ ਚੁੱਪ ਮੱਖਣਾ ਵੇ ਤੇਰੀ। ਹਾਏ ਰੋਕ ਰੋਕ ਮੈਂ ਥੱਕ ਗਈ ਸੱਜਣਾ, ਤੇ ਨਹੀਂ ਦਿਲ ਚੰਦਰਾ ਮੰਨਦਾ, ਆ ਬੁੱਝਣ ਵਾਲੀਆਂ ਬਾਤਾਂ ਪਾਉਂਦੀ ਹੈ ਫਿਰੇ ਜਵਾਨੀ ਮੇਰੀ। ਕੱਲਾ ਕੱਲੀ ਨੂੰ ਟੱਕਰਦਾ ਮਰ ਕੇ ਵੇ ਤਾਂ ਵੀ ਲੰਘ ਜਾਨਾ ਚੰਨਾ ਚੁੱਪ ਕਰਕੇ। ਨਿਤ ਨਿਤ ਕੀ ਸੰਗਣ ਦਾ ਫਾਇਦਾ, ਤੂੰ ਇੱਕ ਦਿਨ ਸੰਗ ਲਾ ਹਾਣ ਦਿਆ ਦਿਲ ਕੱਢ ਕੇ, ਕੱਢ ਕੇ ਤਲੀ ਤੇ ਤੇਰੇ ਧਰ ਦੂੰ ਤੂੰ ਇੱਕ ਦਿਨ ਮੰਗ ਲੈ ਹਾਣ ਦਿਆ ਦਿਲ ਕੱਢ ਕੇ।
ਲੁਕਣ ਮਚੀਚੀ ਖੇਡਦਿਆਂ ਤੋਂ ਅੱਖੀਆਂ ਲੱਗੀਆਂ ਦੀ ਵੇ, ਨਿੱਕੀ ਉਮਰੇ ਲੱਜ ਪੁਗਾ ਦੇ ਵੱਜੀਆਂ ਠੱਗੀਆਂ ਦੀ ਹੈ। ਨਿੱਕੀ ਉਮਰੇ ਲੱਜ ਪੁਗਾ ਦੇ ਵੱਜੀਆਂ ਠੱਗੀਆਂ ਦੀ। ਮੈਨੂੰ ਆਪਣੇ ਮਸਤ ਜਿਹੇ ਰੰਗ ਵਿੱਚ ਰੰਗ ਲਾ ਹਾਣ ਦਿਆ, ਦਿਲ ਕੱਢ ਕੇ, ਕੱਢ ਕੇ ਤਲੀ ਤੇ ਤੇਰੇ ਧਰ ਦੂੰ ਤੂੰ ਇੱਕ ਦਿਨ ਮੰਗ ਲਾ ਹਾਣ ਦਿਆ, ਦਿਲ ਕੱਢ ਕੇ।
ਬਹੁਤ ਵਧੀਆ ਲੱਗਿਆ। ਇੱਕ ਜਦੋਂ ਪੁਰਾਣੀ ਗੱਲ ਕਰਦੇ ਹੁੰਦੇ ਸੀ, ਜਦੋਂ ਨਛੱਤਰ ਛੱਤਾ ਸਟੇਜਾਂ ਤੇ ਗਾਉਂਦਾ ਹੁੰਦਾ ਸੀ, ਉਦੋਂ ਕਹਿੰਦੇ ਜਿਹੜਾ ਹਾਰਮੋਨੀਅਮ ਵਾਲਾ ਸੀ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਨੇ ਬਾਜੇ ਵਾਲਾ ਸੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਉਦੋਂ ਕਹਿੰਦੇ ਵੀ ਨਛੱਤਰ ਛੱਤੇ ਦੀ ਸੁਰ ਇੰਨੀ ਸੀ, ਜਦੋਂ ਬਾਜੇ ਵਾਲਾ ਵਜਾਉਂਦਾ ਸੀ ਤਾਂ ਸੁਰ ਦੇ ਮੁਤਾਬਕ ਬਾਜਾ ਮੁੱਕ ਜਾਂਦਾ ਸੀ।
ਹਾਂਜੀ, ਹਾਂਜੀ।
ਕੀ ਤੁਹਾਡੇ ਨਾਲ ਵੀ ਇਹ ਤੁਹਾਡੀ ਸੁਰ ਮਤਲਬ ਕਿ ਉਹਨਾਂ ਦੇ ਮੁਤਾਬਕ ਹੀ ਚੱਲ?
ਹਾਂਜੀ, ਹਾਂਜੀ, ਜਾ ਵੜੀ ਦਾ ਜੀ।
ਹਾਂ, ਤੇ ਹੁਣ ਆਪਾਂ ਜੇ ਗੱਲ ਕਰੀਏ, ਦੇਖੋ ਤੁਹਾਨੂੰ ਲਗਭਗ 30 ਸਾਲ ਦਾ ਦਹਾਕਾ ਜਿਹੜਾ ਹੋ ਗਿਆ ਗਾਉਂਦਾ ਨੂੰ।
ਹਾਂਜੀ, ਹਾਂਜੀ।
ਅੱਜ ਤੱਕ ਇਸ ਗਰੀਬ ਬੰਦੇ ਦੀ ਤੁਹਾਡੀ ਜਾਣੀ ਕਿ ਕਿਸੇ ਨੇ ਬਾਂਹ ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਕਲਾ ਤਾਂ ਕਲਾ ਹੀ ਹੁੰਦੀ ਹੈ ਦੇਖੋ।
ਹਾਂਜੀ, ਹਾਂਜੀ।
ਤਾਂ ਅੱਛਾ, ਜੇ ਆਪਾਂ ਗੱਲ ਕਰੀਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮਤਲਬ ਕਿ ਅੱਜ ਕੱਲ ਛੋਟੀ ਉਮਰ ਦੇ ਬੱਚੇ ਆ, ਜਿਵੇਂ ਇਹ ਉਹ ਗਾਉਂਦੇ ਆ ਯੋ ਯੋ ਹਨੀ ਸਿੰਘ, ਉਹ ਇਹੋ ਜਿਹੇ ਇੱਕ ਮਤਲਬ ਕਿ ਲੱਚਰ ਲਾ ਲਓ ਜਾਂ ਕੋਈ ਮਤਲਬ ਕਿ ਇੱਕ ਨਾ ਸਮਝਣ ਵਾਲੇ ਗੀਤ ਗਾ ਕੇ ਰਾਤੋਂ ਰਾਤ ਸ਼ੋਹਰਤ ਪਾਉਣੀ ਚਾਹੁੰਦੇ ਆ, ਉਹਨਾਂ ਬਾਰੇ ਕੀ ਕਹੋਗੇ?
ਹਾਂਜੀ, ਹਾਂਜੀ। ਉਹ ਬਾਰੇ ਐ ਜੀ, ਮੈਂ ਤਾਂ ਜਿਹੜਾ ਕਹਿੰਦਾ ਵੀ ਮੈਂ ਤਾਂ ਬ੍ਰਦਰ ਦੇ ਮਗਰ ਚੱਲਦਾ ਵੀ ਵਧੀਆ ਰਾਈਟਰਾਂ ਨੂੰ ਵੀ ਕਹਿੰਦੇ ਵੀ ਵਧੀਆ ਲਿਖੋ ਤੇ ਵਧੀਆ ਲੋਕ ਸੁਣਨ, ਊਟ ਪਟਾਂਗ ਜਿਹਾ ਸੁਣੀ ਜਾਂਦੇ ਆ, ਉਹ ਹਿੱਟ ਹੋਈ ਜਾਂਦਾ ਹੈ। ਬਸ ਐਂ ਆ ਜੀ।
ਅੱਛਾ, ਜੇ ਆਪਾਂ ਗੱਲ ਕਰਾਂਗੇ ਅੱਜ ਦੀ ਜਿਹੜੀ ਪੀੜ੍ਹੀ ਹੈ, ਇਹਦਾ ਰੁਝਾਨ ਨਸ਼ਿਆਂ ਵੱਲ ਜਾਂ ਦੇਸ਼ਾਂ ਤੋਂ ਬਾਹਰ ਵੱਲ ਜਾ ਰਿਹਾ ਹੈ।
ਹਾਂਜੀ।
ਚਾਹੇ ਉਹ ਗਾਇਕੀ ਦੇ ਰੂਪ ਵਗ ਜਾਣ, ਚਾਹੇ ਜਿਵੇਂ ਮਰਜ਼ੀ, ਅੱਜ ਕੱਲ੍ਹ ਨਸ਼ੇ ਦਾ ਵੀ ਇੱਕ ਦੌਰ ਹੈ।
ਬਹੁਤ ਵੱਡਾ ਦੌਰ।
ਉਹਨਾਂ ਨੂੰ ਮਤਲਬ ਕਿ ਕੀ ਆਪਾਂ ਦੇਖੋ, ਆਪਾਂ ਐਸ ਲਾਇਕ ਤਾਂ ਹੈ ਨਹੀਂ ਵੀ ਆਪਾਂ ਕਿਸੇ ਨੂੰ ਸਿੱਖਿਆ ਦੇ ਸਕੀਏ।
ਹਾਂਜੀ, ਹਾਂਜੀ, ਹਾਂਜੀ।
ਕਹਿਣਾ ਕੀ ਚਾਹੋਗੇ?
ਕਹਿਣਾ ਇਹ ਆ ਵੀ ਨਸ਼ਿਆਂ ਤੋਂ ਬਚਣ, ਆਉਣ ਵਾਲੀ ਪੀੜ੍ਹੀ ਬਚਣ, ਸਤਿਕਾਰ ਕਰਨ ਆਪਦੇ ਮਾਂ ਪਿਓ ਦਾ ਸਭ ਦਾ, ਤੇ ਹੁਣ ਤਾਂ ਕੋਈ ਸਤਿਕਾਰ ਹੀ ਨਹੀਂ ਕਰਦਾ ਜੀ।
ਅੱਛਾ, ਇਹ ਸਨ ਹਰਬੰਸ ਛੱਤਾ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਇਹਨਾਂ ਦੇ ਹਾਲਾਤ ਤੁਸੀਂ ਦੇਖ ਲਏ ਹੋ। ਅਸੀਂ ਪੰਜਾਬੀਅਤ ਦੀ ਆਵਾਜ਼ ਰਾਹੀਂ ਇਹਨਾਂ ਨੂੰ, ਜਿਹੜੇ ਸਰੋਤੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਹੋ ਜਿਹੇ ਜਿਹੜੇ ਫਨਕਾਰ ਹੈ, ਸੋਨਾ ਜਿਹੜਾ ਇਹ ਮਿੱਟੀ 'ਚ ਰੁਲਦਾ ਫਿਰਦਾ ਹੈ, ਇਹਨਾਂ ਨੂੰ ਮਿੱਟੀ ਦੇ ਵਿੱਚੋਂ ਬਾਹਰ ਕੱਢਣ ਦੀ ਲੋੜ ਹੈ, ਇਹਨਾਂ ਨੂੰ ਠਿਕਾਣ ਦੀ ਲੋੜ ਹੈ, ਤਾਂ ਕਿ ਇਹ ਹੋਰ ਅੱਗੇ ਜਾ ਸਕਣ। ਪੰਜਾਬੀਅਤ ਦੀ ਆਵਾਜ਼ ਅਸੀਂ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਫਨਕਾਰਾਂ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ, ਤਾਂ ਕਿ ਇਹਨਾਂ ਨੂੰ ਅਰਸ਼ ਤੋਂ ਫਰਸ਼ ਤੱਕ, ਫਰਸ਼ ਤੋਂ ਅਰਸ਼ ਤੱਕ ਆਪਾਂ ਇਹਨਾਂ ਨੂੰ, ਹੁਣ ਇਹ ਫਰਸ਼ ਤੇ ਬੈਠੇ ਆ, ਫਰਸ਼ ਤੋਂ ਇਹਨਾਂ ਨੂੰ ਆਪਾਂ ਅਰਸ਼ ਤੱਕ ਲੈ ਕੇ ਜਾਣਾ ਹੈ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਇਹੋ ਜਿਹੇ ਫਨਕਾਰਾਂ ਦੀ। ਜੁੜੇ ਰਹੋ ਪੰਜਾਬੀਅਤ ਦੀ ਆਵਾਜ਼ ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਹੈ ਜਿਹੜੀ ਪਹਿਲ ਦੇ ਆਧਾਰ ਤੇ ਜਾਂ ਇਹੋ ਜਿਹੇ ਫਨਕਾਰਾਂ ਨੂੰ ਅਸੀਂ ਤੁਹਾਡੇ ਨਾਲ ਪਹਿਲ ਦੇ ਆਧਾਰ ਤੇ ਪੇਸ਼ ਕਰ ਸਕੀਏ। ਸੁਖਵਿੰਦਰ ਸਰਾਂ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।